ਬੋਲਣ ਨਿਵ ਚੱਲਣ, ਹੱਥੋਂ ਦੇ ਕੇ ਭਲਾ ਮਨਾਏ। ਜੀ ਮਿੱਠਾ ਬੋਲਣ ਨਿਵ ਚੱਲਣ, ਹੱਥੋਂ ਦੇ ਕੇ ਭਲਾ ਮਨਾਏ। ਗੱਜ ਕੇ।
ਮਿੱਠਾ ਬੋਲਣ
ਨਿਵ ਚੱਲਣ, ਹੱਥੋਂ ਦੇ ਕੇ ਭਲਾ ਮਨਾਏ। ਜੀ ਧੰਨ ਗੁਰੂ ਰਾਮਦਾਸ ਜੀ,
dhan guru ramdas ji,
ਮੇਰੇ ਬਾਬਾ ਦੀਪ ਸਿੰਘ ਜੀ,
ਮੇਰੇ ਬਾਬਾ ਦੀਪ ਸਿੰਘ ਜੀ।
ਜੀ ਧੰਨ ਗੁਰੂ ਰਾਮਦਾਸ ਜੀ,
dhan guru ramdas ji,
ਮੇਰੇ ਬਾਬਾ ਦੀਪ ਸਿੰਘ ਜੀ,
ਬਾਬਾ ਦੀਪ ਸਿੰਘ ਜੀ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਗੱਜੋ ਵਾਹਿਗੁਰੂ ਵਾਹਿਗੁਰੂ, ਕੋਈ ਢਿੱਲਾ ਨਾ ਪਵੇ ਸਾਰੇ ਵਾਹਿਗੁਰੂ ਵਾਹਿਗੁਰੂ। ਜਿਹੜੇ ਮੱਥਾ ਟੇਕ ਰਹੇ ਉਹ ਵੀ ਬੋਲੋ, ਜਪੋ ਸਾਰੇ ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ
ਗੁਰੂ ਗੁਰੂ ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਜੀ ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ। ਸੰਗਤ ਦੀ ਆਵਾਜ਼ ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ।
ਮਿੱਠਾ ਬੋਲਣ ਨਿਵ ਚੱਲਣ, ਹੱਥੋਂ ਦੇ ਕੇ ਭਲਾ ਮਨਾਏ। ਸਾਰੇ ਬੋਲੋ, ਮਿੱਠਾ ਬੋਲਣ ਨਿਵ ਚੱਲਣ, ਹੱਥੋਂ ਦੇ ਕੇ ਭਲਾ ਮਨਾਏ, ਹੱਥੋਂ ਦੇ ਕੇ ਭਲਾ ਮਨਾਏ।
ਬੋਲੇ ਸੋ ਨਿਹਾਲ।
ਸਤਿ
ਸਤਿ ਸ੍ਰੀ ਅਕਾਲ।
ਵਾਹ ਵਾਹ।
ਸਤਿ ਸ੍ਰੀ ਅਕਾਲ।
ਬੜੇ ਵੱਡੇ ਕਹਿ ਲੋ ਅੱਜ ਬਾਪੂ ਜੀ ਨੇ ਸਾਡੇ ਸਾਰਿਆਂ ਤੇ ਤਰਸ ਦੇ ਖਾਤੇ ਖੋਲੇ ਨੇ, ਤਰਸ ਦੇ ਸਾਨੂੰ ਸਾਰਿਆਂ ਨੂੰ ਆਪਣੀ ਗੋਦ 'ਚ ਬਿਠਾ ਲਿਆ। ਹਾਂਜੀ, ਬੜਾ ਵੱਡਾ ਤਰਸ ਹੈ। ਤੇ ਇਹ ਇੱਕ ਇੱਕ ਸੈਕਿੰਡ ਨੂੰ ਅਜਾਇਆ ਨਾ ਜਾਣ ਦੇਣਾ, ਲੇਖੇ ਵਿੱਚ ਲੱਗੇ ਇੱਕ ਇੱਕ ਸੈਕਿੰਡ। ਥੋੜੇ ਜਿਹੇ ਮਿੰਟ ਬਸ ਆਪਣੇ ਕੋਲ ਰਹਿ ਗਏ ਨੇ ਬਸ। ਜਿਹੜੇ ਤੇ ਰੋਜ਼ ਤੁਸੀਂ ਸੁਣਦੇ ਹੋ, ਉਹਨਾਂ ਨੇ ਤੇ ਕਦੀ ਵੀ ਕਾਹਲੇ ਨਹੀਂ ਪੈਣਾ ਹੁੰਦਾ, ਜਿੰਨਾ ਮਰਜ਼ੀ ਸਮਾਂ ਲਾਈ ਚੱਲੀਏ। ਪਰ ਕਈ ਨਵੇਂ ਵੀ ਆਏ ਹੁੰਦੇ, ਤੇ ਮੇਰੀ ਬੇਨਤੀ, ਇੱਕ ਵੀ ਪ੍ਰੇਮੀ ਕਾਹਲਾ ਨਾ ਪੈਣਾ, ਬਸ ਜਿੱਥੇ ਬਹਿ ਗਏ ਬਹਿ ਗਏ, ਰਸ ਲਓ ਰਸ। ਔਰ ਅੱਜ ਜਿਹੜੀ ਭਾਈ ਗੁਰਦਾਸ ਜੀ ਸਾਨੂੰ ਸੁਮੱਤ ਦੇ ਰਹੇ ਨੇ ਨਾ, ਵੇਖੋ ਅਸੀਂ ਸਾਰੇ ਚਾਹੁੰਦੇ ਆ ਗੁਰੂ ਪਿਤਾ ਜੀ ਦੀ ਖੁਸ਼ੀ ਸਾਡੀ ਝੋਲੀ 'ਚ ਪਵੇ, ਸਾਰੇ ਚਾਹੁੰਦੇ ਆ ਨਾ। ਮੈਨੂੰ ਦੱਸੋ, ਜਿਹੜਾ ਜਿਹੜਾ ਗੁਰੂ ਪਿਤਾ ਦੀ ਖੁਸ਼ੀ ਲੈਣੀ ਚਾਹੁੰਦਾ, ਉਹ ਹੱਥ ਖੜੇ ਕਰਕੇ ਪਿਆਰ ਦਾ ਸਬੂਤ ਦੇਵੇ। ਹੁਣ ਜੈਕਾਰਾ ਲਾਓ ਪਿਆਰ ਨਾਲ।
ਸਤਿ ਸ੍ਰੀ ਅਕਾਲ।
ਸਭ ਨੇ ਹੱਥ ਖੜੇ ਕਰਤੇ ਕਿ ਅਸੀਂ ਪਿਤਾ ਜੀ ਦੀ ਖੁਸ਼ੀ ਲੈਣੀ ਚਾਹੁੰਦੇ ਆ। ਤੇ ਭਾਈ ਗੁਰਦਾਸ ਜੀ ਪਤਾ ਕੀ ਕਹਿੰਦੇ? ਕਹਿੰਦੇ ਜੇ ਉਹਦੀ ਖੁਸ਼ੀ ਲੈਣੀ ਚਾਹੁੰਦਾ ਹੈ ਨਾ, ਆਪਣੀ ਲਾਈਫ ਦੇ ਵਿੱਚ ਜਿੱਥੇ ਬਾਕੀ ਕਰਮ ਕਰਨੇ ਆ ਨਾ, ਉੱਥੇ ਦੋ ਕੰਮ ਹੋਰ ਕਰਨ ਲੱਗ ਪਏ। ਭਾਈ ਸਾਹਿਬ ਜੀ, ਕਿਹੜੇ ਦੋ ਕੰਮ? ਉਦਾਂ ਤੇ ਇਹ ਨਿੱਤ ਦੇ ਕਰਮ ਸਾਨੂੰ ਦੱਸੇ ਨੇ ਇਸ ਵਾਰ ਦੇ ਵਿੱਚ, ਪਰ ਮੈਂ ਕੇਵਲ ਦੋ ਗੱਲਾਂ ਕਰਨੀਆਂ ਸਮੇਂ ਦੇ ਵਿੱਚ ਰਹਿ ਕੇ। ਭਾਈ ਗੁਰਦਾਸ ਜੀ ਕਹਿੰਦੇ ਜੇ ਖੁਸ਼ੀ ਲੈਣੀ ਹੈ ਨਾ ਪਿਤਾ ਦੀ ਖੁਸ਼ੀ, ਦੋ ਕੰਮ ਕਰ, ਮਿੱਠੇ ਬੋਲ ਬੋਲ ਤੇ ਨੀਵਾਂ ਹੋ ਕੇ ਚੱਲ। ਆਖੋ ਵਾਹਿਗੁਰੂ ਜੀ।
ਵਾਹਿਗੁਰੂ ਜੀ।
ਮਿੱਠੇ ਬੋਲ, ਮਿੱਠੇ ਬੋਲ ਬੋਲਣ ਦੇ ਨਾਲ ਪਿਆਰਿਓ ਨਫ਼ਰਤ ਦੀਆਂ ਪਈਆਂ ਹੋਈਆਂ ਕੰਧਾਂ ਵੀ ਡਿੱਗ ਪੈਂਦੀਆਂ ਨੇ।
ਤੇ ਕੌੜੇ ਬੋਲ ਬੋਲਣ ਦੇ ਨਾਲ ਨਫ਼ਰਤ ਦੀਆਂ ਦੀਵਾਰਾਂ ਖੜੀਆਂ ਹੋ ਜਾਂਦੀਆਂ ਨੇ। ਮਿੱਠੇ ਬੋਲ ਬੋਲਣ ਦੇ ਨਾਲ ਪ੍ਰੀਤੀ ਗੰਢੀ ਜਾਂਦੀ ਏ ਤੇ ਟੂਟ ਪ੍ਰੀਤ ਗਈ ਬੁਰ ਬੋਲ। ਬੁਰੇ ਬੋਲ ਬੋਲਣ ਦੇ ਨਾਲ, ਫਿੱਕੇ ਬੋਲ ਬੋਲਣ ਦੇ ਨਾਲ ਪਈਆਂ ਹੋਈਆਂ ਪ੍ਰੀਤੀਆਂ ਵੀ ਟੁੱਟ ਜਾਂਦੀਆਂ ਨੇ। ਹਾਂਜੀ, ਜਿੰਨਾ ਵੀ ਹੋ ਸਕੇ ਜ਼ੁਬਾਨ ਤੇ ਵੀ ਮਿਠਾਸ, ਤੇ ਕੱਲੀ ਜ਼ੁਬਾਨ ਤੇ ਨਹੀਂ, ਅੰਦਰ ਵੀ ਮਿਠਾਸ। ਜੇ ਕੱਲੀ ਜ਼ੁਬਾਨ ਤੇ ਰੱਖੋਗੇ, ਅੰਦਰ ਮਿਠਾਸ ਨਹੀਂ ਰੱਖੋਗੇ, ਤਾਂ ਵੀ ਗੱਲ ਨਹੀਂ ਬਣੇਗੀ। ਹਾਂਜੀ, ਪਤਾ ਲੱਗ ਜਾਂਦਾ ਸਭ ਨੂੰ, ਇਹ ਮਿੱਠੇ ਬੋਲ ਤਾਂ ਕਰਕੇ ਬੋਲਣ ਲੱਗ ਪਿਆ, ਇਹਨੇ ਸਾਨੂੰ ਵੱਢਣਾ ਹੈ, ਭਾਵ ਲੁੱਟਣਾ ਹੈ। ਹਾਂਜੀ, ਆਮ ਪਤਾ ਲੱਗ ਜਾਂਦਾ। ਇਹ ਦੁਕਾਨਦਾਰ ਤਾਂ ਹੀ ਇਦਾਂ ਕਰਦਾ, ਗਾਹਕ ਨੂੰ ਪਤਾ ਲੱਗ ਜਾਂਦਾ, ਇੱਕ ਦੋ ਵਾਰੀ ਠੱਗਿਆ ਜਾਏਗਾ, ਤੀਜੀ ਵਾਰੀ ਨਹੀਂ ਠੱਗਿਆ ਜਾਏਗਾ। ਉਹ ਮਿੱਠੇ ਬੋਲ ਬੋਲਦਾ ਤੇ ਹੈ, ਚਾਹ ਚੂ ਪਿਆ ਵੀ ਦਿੰਦਾ, ਪਰ ਜੇ ਬਾਜ਼ਾਰ ਪੰਜ ਹਜ਼ਾਰ ਦੀ ਚੀਜ਼ ਇਹ ਅੱਠ ਹਜ਼ਾਰ ਦੀ ਦਿੰਦਾ। ਆਖੋ ਵਾਹਿਗੁਰੂ ਜੀ।
ਵਾਹਿਗੁਰੂ ਜੀ।
ਉਹ ਜ਼ੁਬਾਨ 'ਚ ਇਕੱਲੀ ਮਿਠਾਸ ਸੀ, ਉਹਦੇ ਨਾਲ ਗੱਲ ਨਹੀਂ ਬਣਨੀ ਇਕੱਲੀ। ਜ਼ੁਬਾਨ ਤੇ ਵੀ ਮਿਠਾਸ ਤੇ ਅੰਦਰ ਵੀ ਉਹ ਮਿਠਾਸ, ਅੰਦਰ ਵੀ ਨੀਵਾਂਪਨ ਹੋਵੇ, ਅੰਦਰ ਵੀ ਨਿਮਰਤਾ ਹੋਵੇ, ਗੱਲ ਫਿਰ ਬਣਨੀ ਹੈ। ਫਿਰ ਮੈਂ ਦੋ ਤਿੰਨ ਗੱਲਾਂ ਅੱਜ ਕਰਨੀਆਂ ਨੇ। ਮੈਂ ਕਹਿੰਨਾ ਆਏ ਬੇਸ਼ੱਕ ਕਈ ਖਾਲੀ ਹੋਣਗੇ, ਮੈਂ ਵੇਖ ਰਿਹਾ ਬੜੀ ਦੂਰੋਂ ਦੂਰੋਂ ਤੁਸੀਂ ਚੱਲ ਕੇ ਆਏ, ਬਹੁਤ ਦੂਰੋਂ ਦੂਰੋਂ, ਕੋਈ ਦੋ ਸੌ ਕਿਲੋਮੀਟਰ ਦੀ ਦੂਰੀ ਤੋਂ ਆਇਆ। ਕੀ ਨਾਂ ਤੁਹਾਡੇ ਪਿੰਡ? ਘਾਸ ਮੰਡੀ ਕੀ ਹੈ? ਘਾਸਗੰਜ। ਇਹ ਉੱਥੋਂ ਆਏ ਨੇ। ਆਪਣੇ ਜਿਹੜੇ ਹਰ ਮਹੀਨੇ ਚੁਪਹਿਰੇ ਤੇ ਪਹੁੰਚਦੇ, ਇਹਨਾਂ ਵੀਹ ਪੱਚੀ ਕਿਲੋਮੀਟਰ ਤੋਂ। ਤੁਹਾਡਾ ਕਿਹੜਾ ਪਿੰਡ ਹੈ? ਖੈਰਤਲ, ਉੱਥੋਂ ਆਏ ਨੇ। ਇਹ ਹਰ ਮਹੀਨੇ ਗੁਰੂ ਜੀ ਦੀ ਕਿਰਪਾ ਦੇ ਨਾਲ ਸਤਾਈ ਤਰੀਕ ਨੂੰ ਜਿਹੜਾ ਚੁਪਹਿਰਾ ਹੁੰਦਾ, ਸਾਰੀਆਂ ਸੰਗਤਾਂ ਅੰਮ੍ਰਿਤਸਰ ਪਹੁੰਚਦੀਆਂ, ਮਹੀਨੇਵਾਰੀ ਸੰਗਤਾਂ ਨੇ, ਰੂਟੀਨ ਵਾਲੀਆਂ, ਇੱਥੋਂ ਹਰ ਮਹੀਨੇ ਜਾਂਦੀਆਂ ਗੁਰੂ ਜੀ ਦੀ ਮਿਹਰ ਨਾਲ। ਕੋਈ ਚਾਲੀ ਕਿਲੋਮੀਟਰ ਤੋਂ ਆਇਆ, ਕੋਈ ਸੌ, ਕੋਈ ਦੋ ਸੌ ਕਿਲੋਮੀਟਰ ਤੋਂ, ਇੱਥੋਂ ਵੀ ਕਈ ਇਲਾਕਿਆਂ ਤੋਂ ਸੰਗਤ ਆਈ ਹੈ। ਤੇ ਮੇਰੇ ਮਨ ਦੀ ਭਾਵਨਾ ਪਤਾ ਕੀ ਹੈ? ਆਏ ਕਈ ਹੋ ਸਕਦਾ ਖਾਲੀ ਹੋਣ, ਪਰ ਜਦੋਂ ਜਾਈਏ ਖਾਲੀ ਨਾ ਜਾਈਏ। ਜਦੋਂ ਇੱਥੋਂ ਸਮਾਪਤੀ ਤੋਂ ਬਾਅਦ ਉੱਠ ਕੇ ਜਾਈਏ, ਇਦਾਂ ਅੱਜ ਮਹਿਸੂਸ ਹੋਵੇ ਆਇਆ ਮੈਂ ਖਾਲੀ ਸਾਂ, ਪਰ ਅੱਜ ਗੁਰੂ ਰਾਮਦਾਸ ਬਾਬਾ ਦੀਪ ਸਿੰਘ ਨੇ ਆਪਣੀਆਂ ਬਖਸ਼ਿਸ਼ਾਂ ਦੇ ਨਾਲ ਮੈਨੂੰ ਭਰ ਕੇ ਤੋਰਿਆ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਇਹ ਸੁਣਿਓ ਧਿਆਨ ਨਾਲ, ਇਹ ਬੇਨਤੀ ਹੈ। ਆਏ ਖਾਲੀ ਆ, ਮੇਰੇ ਸਮੇਤ, ਮੈਂ ਆਪਣੀ ਵੀ ਗੱਲ ਵਿੱਚੇ ਕਰਦਾ, ਪਰ ਜਦੋਂ ਜਾਈਏ ਉਦੋਂ ਖਾਲੀ ਨਾ ਨਾ ਜਾਈਏ। ਬੱਚਾ ਆਇਆ ਸਕੂਲ ਦੇ ਵਿੱਚ ਪੜ੍ਹਨ ਵਾਸਤੇ, ਜਦੋਂ ਆਇਆ ਉਹਨੂੰ ਪੜ੍ਹਾਈ ਲਿਖਾਈ ਦਾ ਕੁਝ ਪਤਾ ਨਹੀਂ, ਛੋਟਾ ਬੱਚਾ ਪਲੇ ਪੈਨ ਦਾ, ਪਰ ਜਦੋਂ ਉਹਨੇ ਦੋ ਚਾਰ ਪੰਜ ਦਿਨ ਕਲਾਸ ਅਟੈਂਡ ਕੀਤੀ, ਉਹਨੂੰ ਬਿੰਦੀਆਂ ਦੇ ਆਸਰੇ ਦੇ ਨਾਲ ਇਹ ਲਿਖਣੀ ਆ ਗਈ। ਸਕੂਲ ਗਏ ਦਾ ਫਾਇਦਾ ਹੋ ਗਿਆ ਨਾ, ਪਤਾ ਲੱਗਣਾ ਸ਼ੁਰੂ ਹੋ ਗਿਆ ਉਹਨੂੰ। ਵੱਡੀ ਕਲਾਸ ਵਿੱਚ ਜਾਣਾ ਸ਼ੁਰੂ ਕੀਤਾ, ਵੱਡੀਆਂ ਪੜ੍ਹਾਈਆਂ ਉਹਨੂੰ ਸਮਝ ਆਉਣੀਆਂ ਸ਼ੁਰੂ ਹੋ ਗਈਆਂ, ਸਕੂਲ ਵਿੱਚ ਜਾਣ ਦਾ ਫਾਇਦਾ ਹੋ ਗਿਆ। ਤੇ ਜਿਹੜਾ ਬੱਚਾ ਸਕੂਲ ਜਾਵੇ ਨਾ, ਉਹਨੂੰ ਵੱਡੇ ਹੋ ਕੇ ਲੋਕ ਅਨਪੜ੍ਹ ਕਹਿੰਦੇ ਨੇ, ਇਹ ਤੇ ਪੜ੍ਹਿਆ ਲਿਖਿਆ ਨਹੀਂ, ਕਿਸੇ ਜੋਗਾ ਨਹੀਂ, ਇਹਨੂੰ ਤੇ ਇਹ ਕਾਲਾ ਅਕਸ਼ਰ ਭੈਂਸ ਬਰਾਬਰ। ਇਹੋ ਜਿਹੀਆਂ ਕਹਾਵਤਾਂ ਉਹਦੇ ਉੱਤੇ ਘੜੀਆਂ ਜਾਂਦੀਆਂ ਨੇ। ਸਾਡੇ ਨਾਲ ਵੀ ਉਹ ਨਾ ਬਣ ਜੇ। ਕਈ ਬੱਚੇ ਸਕੂਲ ਵੀ ਜਾਂਦੇ ਨੇ ਪਰ ਉੱਥੇ ਜਾ ਕੇ ਨਹੀਂ ਪੜ੍ਹਦੇ, ਸਕੂਲ ਜਾਣ ਦਾ ਫਿਰ ਵੀ ਫਾਇਦਾ ਨਹੀਂ। ਅਸੀਂ ਕਈ ਸੰਗਤ 'ਚ ਨਹੀਂ ਆਉਂਦੇ, ਉਹ ਤੇ ਦੂਰ, ਜਿਹੜੇ ਆ ਗਏ ਕਈ ਤਾਂ ਵੀ ਗੱਲ ਨਹੀਂ ਮੰਨਦੇ, ਉਹ ਵੀ ਥੋੜੀ ਪਿੱਛੇ ਆਏ ਆ। ਕੁਝ ਨਾ ਕੁਝ ਸਿੱਖੀਏ ਤੇ ਜਦੋਂ ਸਿੱਖਾਂਗੇ ਫਿਰ ਬਖਸ਼ਿਸ਼ਾਂ ਨਾਲ ਝੋਲੀਆਂ ਭਰਨਗੀਆਂ ਹੀ ਭਰਨਗੀਆਂ। ਇਹ ਗਰੰਟੀ, ਇਹ ਗਰੰਟੀ। ਜਦੋਂ ਸਿੱਖਾਂਗੇ ਕੁਝ, ਮੈਂ ਵੀ ਸਿੱਖਾਂ, ਬੋਲਣ ਵਾਲੇ ਵੀ, ਸੁਣਨ ਵਾਲੇ ਵੀ ਸਿੱਖਣ, ਫਿਰ ਤਬਦੀਲੀ ਆਏਗੀ ਹੀ ਆਏਗੀ। ਹਾਂਜੀ, ਮੈਂ ਜਿਹੜੀ ਗੱਲ ਕਰਨ ਲੱਗਾ, ਮਿੱਠੇ ਬੋਲ ਅੰਦਰ ਵੀ ਤੇ ਬਾਹਰ ਵੀ, ਜ਼ੁਬਾਨ ਤੇ ਵੀ ਤੇ ਅੰਦਰ ਵੀ ਉਹ ਨਿਮਰਤਾ, ਅੰਦਰ ਵੀ ਉਹ ਮਿਠਾਸ, ਫਿਰ ਗੁਰੂ ਪਿਤਾ ਇੰਨੀਆਂ ਖੁਸ਼ੀਆਂ ਦਿੰਦੇ।